ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਬਲੌਗ 'ਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ ਤੇ ਆਪਾਂ ਠੀਕ ਠਾਕ ਐਨ ਵਧੀਆ। ਤੇ ਅੱਜ ਆਪਾਂ ਇੱਧਰ ਖੂਹ ਵਾਲੀ ਲੱਗੇ ਸੀ ਕਣਕ ਵੱਢਣ, ਤੇ ਘਰ ਲਈ ਵੀ ਆਪਾਂ ਹੁਣ ਇੱਥੋਂ ਹੀ ਰੱਖਣੀ ਆ। ਤੇ ਕੰਪੈਨ ਲੱਗੀ ਸੀਗੀ ਆਉਣ, ਤਾਂ ਚਾਚੇ ਕੇ ਵੱਢਦੀ ਆ, ਉਹ ਸਾਹਮਣੇ ਲੱਗੀ ਆ, ਉਹ ਚੱਲਦੀ ਆ ਚਾਚੇ ਦੇ। ਉਹਦੇ ਦੋ ਖੱਤੇ ਰਹਿੰਦੇ ਵੱਢਣ ਵਾਲੇ, ਉਹ ਵੱਢਣ ਤੋਂ ਬਾਅਦ ਫੇਰ ਇੱਧਰ ਆ ਜਾਣੀ ਆ ਆਪਣੇ। ਤਾਂ ਹੈਪੀ ਆਇਆ ਸੀਗਾ ਟਰਾਲੀ ਛੱਡਣ ਆਪਣਾ, ਤਾਂ ਹੈਪੀ ਲੈ ਕੇ ਗਿਆ ਸੀ ਟਰਾਲੀ, ਇਹਨੇ ਵੀ ਕੱਲ੍ਹ ਵੱਢ ਕੇ ਹਟਿਆ ਕਣਕ। ਤੇ ਆਪਾਂ ਵੀ ਘੋੜੇ ਨੂੰ ਹੁਣ ਕਰ ਲਈਏ ਸਟਾਰਟ, ਤੇ ਇਹਨੂੰ ਸਟਾਰਟ ਕਰਕੇ ਟਰਾਲੀ ਟਰੋਲੀ ਜਾਤੇ ਪਾ ਲਈਏ। ਤਾਂ ਦੂਜੀ ਟਰਾਲੀ ਆਉਂਦੀ ਆ, ਉਹ ਆਪਾਂ ਹੈਪੀ ਵਾਲਾ ਟਰੈਕਟਰ ਇੱਥੇ ਰੱਖਾਂਗੇ, ਉਹ ਉਹਦੇ ਮਗਰੇ ਪਾ ਕੇ ਰੱਖਾਂਗੇ ਟਰਾਲੀ। ਮਾ ਮਿੱਟੀ ਦੇਖੋ ਕਿੱਦਾਂ ਐਨ ਭਰਿਆ ਪਿਆ ਤਸੱਲੀ ਦੇ ਨਾਲ। ਤੇ ਇੱਕ ਟਰਾਲੀ 'ਚ ਆਪਾਂ ਜਿਹੜੀ ਘਰ ਕਣਕ ਰੱਖਣੀ ਆ, ਇੱਕ ਬੀਜ ਆਪਾਂ ਥੋੜ੍ਹਾ ਜਿਹਾ ਵੱਖਰਾ ਬੀਜਿਆ ਸੀਗਾ, ਉਹ ਟਰਾਲੀ 'ਚ ਵੱਖਰਾ ਬੀਜ ਬਣਾਵਾਂਗੇ। ਤਾਂ ਮਾੜਾ ਜਿਹਾ ਕੱਪੜਾ ਜਿਹਾ ਮਾਰ ਲਈਏ, ਲਿਬੜਿਆ ਜਿਹਾ ਬੁਰਾ ਜਿਹਾ ਲੱਗਦਾ ਬਹੁਤ। ਬਾਅਦ 'ਚ ਉੱਦਾਂ ਵੀ ਧੂੜ ਪੈਣੀ ਆ, ਪਰ ਕੋਈ ਚੱਕਰ ਨਹੀਂ, ਪਰ ਥੋੜ੍ਹਾ ਜਿਹਾ ਸਾਫ਼ ਕਰ ਲਈਏ ਵੀ ਸੋਹਣਾ ਲੱਗਦਾ, ਟਰੈਕਟਰ ਚਲਾਉਣ ਨੂੰ ਵਧੀਆ ਲੱਗਦਾ। ਉਹ ਵੀ ਮਿੱਤਰੋ ਕਰ ਲਿਆ ਮੋਟਾ ਮੋਟਾ ਵਾ ਸਾਫ਼ ਕਰਤਾ। ਵੀ ਤੁਸੀਂ ਵੀ ਹੱਸਣਾ ਆ, ਕਹਿਣਾ ਵੀ ਭਾਜੀ ਲਿਬੜਨਾ ਹੀ ਆ, ਫੇਰ ਵੀ ਧੂੜ ਦੇ ਨਾਲ ਪਤਾ ਨਹੀਂ ਹੈ ਨਾ, ਪਹਿਲਾਂ ਤੋਂ ਆਦਤ ਬਣੀ ਆ, ਚੀਜ਼ ਜਾਣੀ ਆ ਤਾਂ ਸਾਫ਼ ਕਰਕੇ ਕੱਪੜਾ ਮੋਟਾ ਮੋਟਾ ਹੀ ਮਾਰਿਆ। ਹੁਣ ਆਪਾਂ ਸ਼ੋਅ ਜਿਹੜੀ ਮਿੱਟੀ ਮੁੱਟੀ ਪਈ ਸੀ ਉਹ ਆਪਾਂ ਕਰ ਲਈ ਸਾਫ਼, ਮੁੜ ਕੇ ਲਿਬੜ ਤਾਂ ਲਿਬੜੀ ਚੱਲੇ, ਕੋਈ ਚੱਕਰ ਨਹੀਂ ਗਾ ਹੈਗਾ, ਇਹ ਲਿਬੜ ਜਾਊਗਾ। ਤੇ ਆਪਾਂ ਹੁਣ ਕਰਦੇ ਸਟਾਰਟ ਤੇ ਟਰਾਲੀ ਪਾ ਲਈਏ ਤਾਂ ਚੱਲੀਏ ਖੱਤੇ ਵਿੱਚ ਨੂੰ। ਆ ਗਏ ਹੈਪੀ ਵਾਲੀ ਟਰਾਲੀ ਆ ਗਈ ਆ। ਤੇ ਆ ਆਪਣਾ ਭਰਾ ਮਨਜੋਤ। ਕਿੱਦਾਂ ਮਨਜੋਤ, ਕੀ ਹਾਲ ਆ? ਹੋਰ ਵਧੀਆ, ਠੀਕ ਠਾਕ ਆ? ਵਧੀਆ। ਇਹ ਆਪਣੇ ਭਰਾ ਆਪਣੇ, ਇਹਨੂੰ ਇੱਧਰ ਲਾ ਦੇ ਹੈਪੀ, ਸਾਈਡ ਤੇ ਕਰਕੇ। ਆਹੋ ਇੱਥੇ ਲਾ ਦੇ। ਇਹ ਵੀ ਆਪਾਂ ਉਹਦੇ ਖੱਤੇ 'ਚ ਟਰਾਲੀ ਖੜੀ ਕਰ ਲੈਣੀ ਆ ਸਾਹਮਣੇ, ਉਹ ਟਰਾਲੀ ਵੀ ਕਰ ਲੈਣੇ ਖੜੀ। ਫੋਨ ਕੱਟ ਹੋ ਗਿਆ ਹੁਣ।
ਹਾਂਜੀ, ਉਹ ਪੈਪ ਮਤਲਬ ਪਿਛਲਾ ਉੱਥੇ ਛੱਡਿਆ ਖੜੀ ਆ।
ਪੈਪ ਲੈ ਕੇ ਨਹੀਂ ਆਇਆ?
ਪਤਾ ਨਹੀਂ ਵਿੱਚ ਜਾ ਵਿੱਚ ਜਾ ਵਿੱਚ
ਆਇਆ ਦੇਖ ਕੇ ਆ, ਦੇਖ ਕੇ ਆਉਂਦੇ ਆ। ਕੰਪੈਨ ਬਸ ਆਉਣ ਵਾਲੀ ਆ ਆਪਣੇ, ਤੇ ਐ ਟਰਾਲੀ ਪਾ ਕੇ ਖੜੀ ਕਰ ਲਈਏ ਤੇ ਸਿੱਧਾ ਕਰਕੇ ਵੀ ਤਾਂ ਜਦੋਂ ਆਊਗਾ ਤਾਂ ਤੁਰ ਪਵਾਂਗੇ।
ਮਾਰਦਾ ਫਟਕਾਰਾ।
ਸਾਰਾ ਫੋੜ ਦਾ ਉਹਦਾ ਫੇਮ ਲੈਂਦੀ ਆ, ਕੱਲਾ ਫੋੜ ਨਹੀਂ ਲੈਂਦੀ ਕੋਲ ਆ।
ਆਹਾ, ਥੱਲੇ ਚੋਕ ਤੋਂ ਹੋਣਾ ਆ ਦੇ,
ਬੰਦ ਕਰਦਾ ਨਾ, ਬੰਦ ਹੋਇਆ ਨਾ।
ਇਹ ਚੋਕ ਤੋਂ ਹੋਣਾ ਬੰਦ।
ਆਏ ਭਾਜੀ, ਵਧੀਆ ਲੱਗੀ ਉਦਾਂ।
ਵਧੀਆ ਨਾ
ਇਹ ਲਾਈਟ ਜਗਦੀ ਬਈ ਉਦਾਂ ਹੀ ਇਦਾਂ ਮਤਲਬ ਹਨਾ ਮੈਨੂੰ ਲੱਗਦਾ।
ਜਗਦੀ ਆ, ਤੇਰਾ ਜਗ ਪਈ, ਹੱਥ ਲਾਏ ਦੇ ਆ ਤੇਰਾ।
ਅੱਛਾ,
ਇਹ ਹੱਥ ਲਾਏ ਤੇ ਜਗਣੀ ਆ, ਉਦਾਂ ਨਹੀਂ ਜਗਣੀ ਹੈਗੀ।
ਸਹੀ ਆ, ਸਹੀ ਆ, ਸਹੀ ਆ। ਮੈਂ ਕਿਹਾ ਉਦਾਂ ਧੁੱਪ ਪੈਂਦੀ ਯਾਰ ਬਾਈ ਉਦਾਂ ਘਰ ਮਤਲਬ ਜਿੱਦਾਂ ਉਦਾਂ।
ਨਹੀਂ ਨਹੀਂ, ਆਹ ਕਲਰ ਵੀ ਚੇਂਜ ਕਰਨੇ, ਸੱਤ ਕਲਰ ਚੇਂਜ ਕਰਦੀ ਏ।
ਹੂੰ, ਸੋਹਣੀ ਹੈ ਜੀ ਉਦਾਂ।
ਹੂੰ ਉਹ ਪੱਲੜ ਦੇ ਉੱਤੇ ਕੱਸ ਆਪਣੇ ਲੋ, ਟਰਾਲੀ ਪੂਰੀ ਰੈਡੀ ਆ। ਬਸ ਵੱਢ ਹੋ ਚੱਲਾ ਉਧਰ ਵੀ, ਬਸ ਇੱਕ ਅੱਧਾ ਗੇੜਾ ਰਹਿ ਗਿਆ ਤਾਂ ਚੱਲਦੇ ਆਪਾਂ ਟਰਾਲੀ ਲੈ ਕੇ ਫੇਰ। ਪਹਿਲਾਂ ਇਧਰੋਂ ਨਾ ਕਟਰ ਲਾ ਕੇ ਆਪਾਂ ਨੂੰ ਆਹ ਨੀਵਾਂ ਵੱਢਣਾ ਪੈਂਦਾ ਆ। ਆਹ ਵਾਲਾ ਖੱਤਾ ਨੀਵਾਂ ਜ਼ਿਆਦਾ ਆ, ਨਿਮਾਣ ਦੇ ਵਿੱਚ ਆ। ਮੁੜ ਕੇ ਫੇਰ ਭਰੀ ਟਰਾਲੀ ਇੱਥੋਂ ਕੱਢਣੀ ਫੇਰ ਔਖੀ ਹੋ ਜਾਂਦੀ ਆ, ਇੱਥੋਂ ਆ ਕਾਫੀ ਨਿਮਾਣ ਪੈ ਜਾਂਦੀ ਆ ਥੱਲੇ ਨੂੰ। ਜਾਂ ਪਹਿਲਾਂ ਵੀ ਇਹਨੂੰ ਵੱਢ ਲਈਏ ਪਹਿਲਾਂ ਆਹ ਵਾਲੇ ਖੱਤੇ ਨੂੰ, ਫੇਰ ਉੱਪਰਲੇ ਤਾਂਹਲੇ ਖੱਤੇ ਵੱਢਦੇ ਆ। ਲਓ ਵੇ ਮਿੱਤਰੋ, ਪਰਮਾਤਮਾ ਦੀ ਮੇਹਿਰ ਨਾਲ ਲੱਗਾ ਪਹਿਲਾ ਬੋਕਾ ਪੈਣ ਦਾਣਿਆਂ ਦਾ। ਵਾਹਿਗੁਰੂ ਸਲਾਮ ਵਾਹਿਗੁਰੂ।
ਹੈ ਜਮਲਾ ਆ ਜਾਣਾ, ਜਮਲੇ ਨੂੰ
ਉਹ ਤੈਨੂੰ ਮੈਂ ਕਿਹਾ ਸੀ ਉਹਨੂੰ ਲੈ ਕੇ ਆਈ, ਤੂੰ ਲੈ ਕੇ ਕਾਹਦੇ ਨਹੀਂ ਆਇਆ?
ਆਊਗਾ, ਆਊਗਾ, ਆਊਗਾ,
ਉਹਦਾ ਗਾਣਾ ਸੁਣਨਾ ਸੀ, ਮੈਂ ਕਿਹਾ ਉਹਦਾ ਗਾਣਾ ਸੁਣ ਲਈਏ।
ਆਣਾ, ਆ ਜਾਣਾ ਭਾਜੀ।
ਸਾਹਿਬ ਤੈਨੂੰ ਗਾਣਾ ਸੁਣਾਉਣਾ ਸੀ, ਬੰਦੇ ਦੀ ਸਟੇਜ ਲਾਉਣੀ ਸੀ, ਦੇਖਦਾ
ਉਹ ਜਦੋਂ ਗੁੜ ਕੱਢਿਆ ਨਾ, ਉਹਨੇ ਮਹਿਫਲ ਲਾਈ ਕਿਤੇ ਭਾਜੀ, ਆਹ ਕੀ ਬਾਤਾਂ ਕਰ ਦਿੱਤੀਆਂ।
ਹਾਂ
ਬਹੁਤ ਮਹਿਫਲ ਲਾਈ ਉਹਨੇ। ਜਿਹਦੀ ਮੈਂ ਤੈਨੂੰ ਹੈਂਡ ਉਦੋਂ ਨਹੀਂ ਬੰਦਾ ਆਇਆ ਸੀ ਆਪਣਾ।
ਹਾਂ, ਹੈਂਡ ਰਾਈਟਿੰਗ ਨਹੀਂ, ਉਹਦੀ ਗੱਲ ਕਰ ਰਿਹਾ ਮੈਂ। ਨਾ, ਰਾਈਟਿੰਗ ਉਹਦੀ ਵਾਕਿਆ ਸਿਰਾ ਆ, ਰਾਈਟਿੰਗ 'ਚ ਮੁਕਾਬਲਾ ਹੈ ਨਹੀਂ ਉਹਦੇ ਤੇ।
ਹਾਂ, ਉਹਦੀ ਰਾਈਟਿੰਗ ਰਾਈਟਿੰਗ ਨਹੀਂ ਉਹਦੇ ਕੋਈ ਮੁਕਾਬਲਾ ਹੈਗਾ।
ਬਹੁਤ ਵਧੀਆ ਬੰਦਾ ਭਾਜੀ।
ਨਾਲੇ ਕਹਿਣਾ ਵੀ ਹਾਇਰ ਐਜੂਕੇਸ਼ਨ ਹੋਵੇ ਗੱਲ ਵੱਖਰੀ ਆ, ਦੋ ਪੜ੍ਹਿਆ ਲਾ ਲਾ।
ਹਾਂਜੀ, ਦੋ ਪੜਿਆ, ਦੋ ਪੜਿਆ
ਪੜਿਆ ਵੀ ਦੋ ਆ
ਮੈਂ ਉਹੀ ਕਹਿੰਦਾ, ਦੋ ਪੜ੍ਹਿਆ ਵਾਲਾ ਇਹਦੀ ਹੈਂਡ ਰਾਈਟਿੰਗ ਐਡੀ ਆ, ਜੇ ਕਿਤੇ ਉਹ ਪੜ੍ਹਿਆ ਦਿੰਦਾ ਜਗਾ ਉਹ ਤੇ ਚੰਗਿਆਂ ਨੂੰ ਰੋਲ ਦਿੰਦਾ।
ਰੋਲ ਦਿੰਦਾ ਭਾਜੀ, ਰੋਲ ਦਿੰਦਾ।
ਬਿਲਕੁਲ। ਉਦਣ ਨਾ ਮੈਂ ਉਹਨੂੰ ਕਿਹਾ, ਮੈਂ ਕਿਹਾ ਬਈ ਗੁੜ ਕੱਢਦੇ ਸੀ, ਮੈਂ ਕਿਹਾ ਵੀ ਗਾਣਾ ਸੁਣਨਾ। ਮੈਂ ਕਿਹਾ ਤੁਰਲੇ ਵਾਲੀ ਪੱਗ ਐਨ ਵਧੀਆ ਕੁੜਤਾ ਪਜਾਮਾ ਪਾ ਕੇ ਉਹਦਾ ਰੈਡੀ ਹੋ ਕੇ ਇਦਾਂ ਆ ਵੀ ਜਿੱਦਾਂ ਸਾਰੀ ਦਿਹਾੜੀ ਮੈਂ ਤੇ ਸਟੇਜ ਹੀ ਲਾਉਣੀ ਹੁੰਦੀ ਆ।
ਸਟੇਜ ਲਾਉਣੀ ਹੁੰਦੀ ਆ,
ਅਸੀਂ ਫੇ ਦੋ ਕੁ ਗਾਣੇ ਗਵਾ ਕੇ ਅਸੀਂ ਕਿਹਾ ਚੱਲ ਫੇ ਹੋ ਜਾ ਹੁਣ ਸ਼ੁਰੂ ਗੁਰਦੁਆਰੇ।
ਕੱਪੜੇ ਵਾਲਾ
ਕੱਪੜੇ ਬਦਲ ਲਾ। ਆ ਵੱਡੇ ਵਾਲੇ ਟੱਕ 'ਚ ਹੁਣ ਲੱਗ ਗਈ ਆ। ਇਹ ਦੇਖਦੇ ਆ ਹੁਣ ਸਿੱਧਾ ਗਾਂਹ ਤੇ ਗੇੜਾ ਲੈ ਜਾਂਦਾ ਜਾਂ ਇੱਥੋਂ ਮੋੜ ਲੈਂਦਾ ਆ ਉਰਿਓਂ ਹੀ। ਮੈਨੂੰ ਲੱਗਦਾ ਆਹ ਵਾਲਾ ਵੱਖਰਾ ਵੱਢੂਗਾ ਉਰਲਾ ਪੋਰਸ਼ਨ। ਆਪਾਂ ਘੋੜੇ ਦਾ ਸਲਾਂਸਰ ਚੇਂਜ ਕਰਤਾ, ਆਹ ਵਾਲਾ ਲਾਤਾ। ਮੈਨੂੰ ਇਹਦੇ ਨਾਲ ਆਵਾਜ਼ ਬਹੁਤ ਵਧੀਆ ਲੱਗਦੀ ਆਹ ਵਾਲੇ ਸਲਾਂਸਰ ਨੂੰ। ਆਹ ਦੇਖ ਲਓ ਮਿੱਤਰੋ, ਆਹ ਸਾਡੇ ਕੰਪੈਨ ਵਾਲੇ ਡਰਾਈਵਰ ਦੇ ਭੈਣ ਚੋ ਚਾਚ ਕੁੜੀ ਜਾਵੇ ਨੇ ਬੰਪਰ ਕਰਤਾ ਕੰਮ ਬੰਪਰ ਦਾ ਸਾਰੇ ਦਾ। ਬਚਾਅ ਹੋ ਗਿਆ। ਅਸੀਂ ਪਰੇ ਖੜੇ ਸੀਗੇ, ਅਸੀਂ ਤਾਂ ਕਿਹਾ ਭੈਣ ਚੋ ਸ਼ੋ ਸ਼ੂ ਤੋੜਤੀ ਸਾਰਾ ਕੁਝ ਹੀ।
ਦਿਮਾਗ 'ਚ ਹੀ ਇਹੀ ਆਇਆ ਸੀ। ਮੈਂ ਜਦੋਂ ਟੇਢਾ ਜਿਹਾ ਹੋ ਕੇ ਦੇਖਿਆ, ਮੈਂ ਕਿਹਾ ਲੈ ਵੀ ਇਹਨਾਂ ਤਾਂ ਲਾਤਾ ਰਗੜਤਾ ਸਾਰਾ ਕੁਝ ਉੱਤੋਂ।
ਮੈਂ ਵੀ ਇਹੀ ਮੈਂ ਕਿਹਾ ਯਾਰ ਟਰੈਕਟਰ ਹਿੱਲਿਆ ਸਾਰੇ, ਮੈਂ ਕਿਹਾ ਕਰਤਾ ਕੰਮ ਸਾਰੇ ਕਾਹੇ ਦਾ।
ਉਹ ਨਹੀਂ ਯਾਰ, ਤੂੰ ਐਡਾ ਚਲਾਉਣਾ ਸੰਦ, ਮੈਂ ਆਸੇ ਪਾਸੇ ਨਾਲੇ ਜਗ੍ਹਾ ਇੰਨੀ ਪਈ ਯਾਰ, ਸਭ ਤੋਂ ਵੱਡੀ ਗੱਲ ਇੱਥੇ।
ਆ ਮਿੱਤਰੋ ਇਧਰ ਪਰੇ ਇੰਨੀ ਕਾਫੀ ਜਗ੍ਹਾ ਪਈ ਆ ਵੀ ਉਧਰ ਨੂੰ ਨਹੀਂ ਕਰਕੇ ਕੰਪੈਨ ਪਰੇ ਨੂੰ ਨਗਾਈ, ਇੱਥੇ ਲਿਆ ਕੇ ਪਤੰਦਰ ਨੇ ਵਿੱਚ ਬੰਪਰ ਤੇ ਲਿਆ ਕੇ ਫਸਾ ਦਿੱਤਾ ਕਟਰ। ਆ ਸਾਰਾ ਕੁਝ ਪੱਟ ਸਿੱਟਿਆ ਬੰਪਰ ਦਾ, ਸਾਈਡਾਂ ਸੂਡਾਂ ਸਾਰੀਆਂ ਛਿਲਤੀਆਂ ਪਤੰਦਰ ਨੇ। ਓਏ ਇਹਨੂੰ ਪਿੱਦੇ ਇਹਨੂੰ ਬੜਾ ਚਲਾਉਣ ਦਾ ਨਜ਼ਾਰਾ ਆਉਂਦਾ। ਓਏ ਮਿੱਤਰੋ ਇੱਕ ਪੂਰੀ ਇਹਦੇ ਵਿੱਚ ਹੋਰ ਪੈਣਾ ਐ ਨਾ, ਫੁੱਲ ਟੀਸੀ ਨਿਕਲ ਜਾਣੀ ਆ ਇਹਦੀ। ਔਰ ਉਹਦਾ ਭਰੀ ਆ ਤਾਂ ਤੱਕ ਉੱਤੇ ਗੱਭੇ ਇੱਕ ਪੂਰ ਪੈਣਾ ਹੋਰ, ਫੁੱਲ ਹੋ ਜਾਣੀ ਐ। ਹੁਣ ਇੱਧਰ ਉੱਪਰਲੇ ਖੇਤਾਂ 'ਚ ਵਾੜਦੇ ਆ ਜਾ ਕੇ। ਅੱਜ ਆਪਾਂ ਡਰਾਈਵਰ ਬਣਾਇਆ ਸਾਹਿਬ ਤੇ ਉਹਨੂੰ ਮੈਂ ਕਿਹਾ ਚੱਲ ਅੱਜ ਤੂੰ ਹਾਲੈਂਡ ਦਾ ਨਜ਼ਾਰਾ ਦੇਖ ਚਲਾ ਕੇ। ਬੱਦਲ ਕਾਫੀ ਹੋਣ ਲੱਗ ਪਿਆ ਮਿੱਤਰੋ ਫੇਰ ਦੁਬਾਰਾ। ਮਿਹਰੇ ਰੱਖੇ ਹੁਣ ਤਾਂ ਤੂੜੀਆਂ ਬਣਨੀਆਂ ਸਾਰਿਆਂ ਦੀਆਂ, ਪ੍ਰਮਾਤਮਾ ਮਿਹਰੇ ਰੱਖੇ। ਲੱਗੀ ਆ ਮਿੱਤਰੋ ਭਾਰੇ ਬੰਪਰ ਦਾ ਨਜ਼ਾਰਾ ਬਹੁਤ ਆ ਮੋਹਰੇ। ਟਰੈਕਟਰ ਬੂਥੀ ਨਹੀਂ ਹਿਲਾਉਂਦਾ ਮੋਹਰਿਓਂ ਬਿਲਕੁਲ ਵੀ। ਉਦਣ ਆਪਾਂ ਜੌਂਡੀਅਰ ਪਾਇਆ ਸੀਗਾ ਤਾਂ ਮੋਹਰੇ ਉਹਦੇ ਵਜਨ ਹੈ ਨਹੀਂ ਸੀਗਾ, ਤਾਂ ਉਹ ਬਹੁਤ ਮੂੰਹ ਚੱਕਦਾ ਸੀਗਾ। ਤੇ ਹਾਲੈਂਡ ਦਾ ਜਿੱਦਾਂ ਬੰਪਰ ਭਾਰਾ ਹੋਣ ਕਰਕੇ ਤਾਂ ਬੂਥੀ ਮੋਹਰੇ ਹਿਲਾਉਂਦਾ ਵੀ ਨਹੀਂ ਹੈਗਾ, ਨਜ਼ਾਰੇ ਇਹ ਨਾ ਜਾਂਦਾ।
ਆਹ ਵਾਲਾ ਹਨਾ ਆਪਾਂ ਡੇਢ ਕੁ ਖੱਤਾ ਆਪਾਂ ਬੀਜਿਆ ਸੀ ਵੱਖਰਾ ਵੀ ਨਵਾਂ ਬਈ, ਨਾ ਤਾਂ ਮੈਨੂੰ ਵੀ ਨਹੀਂ ਇਹਦਾ ਮੈਨੂੰ ਚੇਤੇ ਹੈਗਾ, ਬੜੇ ਭਾਈ ਨੇ ਲਿਆ ਕੇ ਬੀਜਿਆ ਸੀਗਾ। ਇਹ ਆਪਾਂ ਵੱਖਰਾ ਵੱਢਣਾ ਆ। ਆਹ ਵਾਲਾ ਇਹਦਾ ਦਾਣਾ ਵੀ ਮੈਨੂੰ ਤਿੰਨ ਸੌ ਤਿੰਨ ਨਾਲੋਂ ਕਾਫੀ ਮੋਟਾ ਲੱਗਾ ਇਹਦਾ ਦਾਣਾ। ਆ ਹੁਣ ਕਰ ਰਹੇ ਇਧਰੋਂ, ਹੁਣ ਆ ਵੱਖਰੀ ਵੱਢਣ ਲੱਗ ਪਏ ਆ, ਨਹੀਂ ਤਾਂ ਸਾਰਾ ਇੱਕ ਹੀ ਟੱਕ ਵੱਢਣਾ ਸੀ ਇਹ ਵਾਲਾ। ਇਹਨੂੰ ਵੱਖਰੀ ਟਰਾਲੀ 'ਚ ਪਾਵਾਂਗੇ ਆਹ ਵਾਲੇ ਨੂੰ ਬੀ ਨੂੰ, ਦੇਖਾਂਗੇ ਫੇਰ ਇਹਦਾ ਕੀ ਝਾੜ ਝੂੜ ਨਿਕਲਦਾ ਆ। ਆ ਬਈ ਆ ਗਿਆ ਸਾਡੇ ਸਿੰਗਰ ਸਾਹਿਬ ਵੀ।
ਐ ਨੂੰ ਲਾਊਗਾ।
ਆਹੋ ਲਾ ਦੇਣਾ ਲਾ ਦੇਣਾ ਆਪਾਂ। ਆ ਮੋਦੀ ਲੈ ਆ ਪਿੱਛੇ ਮੋਦੀ, ਅਰ ਘੁੰਮੀ ਘੁੰਮੀ ਏ ਇਹ ਮੋਦੀ ਦਾ ਫੈਨ ਆ ਬਈ। ਗੜਗੜਾਹਟ ਜਿਹੀ ਬਹੁਤ ਪਾਉਂਦਾ ਆ, ਨਜ਼ਾਰਾ ਬੰਦਾ। ਵੱਢ ਲਓ, ਇਹ ਤਾਂ ਪੈਰਾਂ 'ਚ ਹੀ ਰਹਿ ਜਾਣੀ ਨਹੀਂ ਤਾਂ ਜੀ।
ਐ ਭੈਣ ਚੋ ਡਰ ਲੱਗਣ ਡਿਆ ਸਵੇਰ ਤੋਂ।
ਅੱਗੇ ਕੁੜੀ ਆਵੇ ਨੇ ਬਸ ਸੈੱਲ ਸੁੱਟਿਆ ਸਾਰਾ ਹੀ ਹਾਲੈਂਡ।
ਉਹ ਮੈਂ ਇਸੇ ਕਰਕੇ ਦੂਰ ਲਾਈ ਆ ਵੀ ਆਪਣੇ ਹਿਸਾਬ ਨਾਲ ਦੇਖ ਕੇ ਲਾ ਲੂਗਾ। ਉਹਦਾ ਤੇ ਕੋਈ ਨਹੀਂ ਹੁਣ ਝੱਲ ਲਿਆ, ਠੀਕ ਹੈ ਨਾ।
ਸਹੀ ਗੱਲ ਆ,
ਗੱਲ ਸਾਰੀ ਇਹੀ ਹੁੰਦੀ ਭਾਜੀ, ਅਗਲਾ ਅਸੀਂ ਤਾਂ ਕੁਛ ਕਰੀਦਾ, ਅਗਲੇ ਤੋਂ ਬਚਾਉਣਾ ਪੈਂਦਾ ਆ।
ਬਚਾਉਣਾ ਪੈਂਦਾ। ਹੈ ਕੋ ਕਿਹੜਾ ਡਾਇਲੌਗ ਨਹੀਂ, ਉਹ ਭੈਣ ਦੀ ਦੇਤੀ ਸਾਰੇ ਕਾਹੇ ਦੀ,
ਆਹ
ਏਦਾਂ ਕਰਤੀ ਓਦਾਂ ਕਰਤੀ। ਲੈ ਵੇ ਪੂਰਾ ਐਨ ਫੁੱਲ ਹੋਇਆ ਆ ਮਿੱਤਰੋ।
ਉਹਦੇ ਹੱਥ ਮਾਰਨ ਲੱਗੇ ਆ।
ਆ ਬਈ ਆ ਗਿਆ ਆਪਣਾ ਛੱਤੀ ਸੌ ਫੋੜ। ਉਹ ਮੈਨੂੰ ਇੱਕ ਮਿੰਟ ਦੇਖਦਾ ਲੈਣ ਦੇ। ਹਮ ਹੈ ਮੋਦੀ, ਮੋਦੀ ਕਾ ਪਰਿਵਾਰ। ਬੱਲੇ ਤੋਂ ਮੋਦੀ ਦਾ ਪਰਿਵਾਰ ਆ ਐ ਬੱਲੇ ਤੇਰੇ।
ਹਾਂ, ਇਹ ਤਾਂ ਨਹੀਂ ਮੋਦੀ ਸੜਕ ਤੇ ਥੋੜਾ ਇਕੱਲਾ, ਖੇਤਾਂ 'ਚ ਵੀ ਤੁਰਿਆ ਫਿਰਦਾ ਨਾਲ ਹੀ।
ਆਹ ਹਾਂ ਮੋਦੀ ਖੇਤਾਂ 'ਚ ਵੀ ਤੁਰਿਆ ਫਿਰਦਾ ਨਾ।
ਮੋਦੀ ਨੂੰ ਕੰਮ ਲੱਭੇ ਫਿਰ ਹੀ ਗੱਲ ਬਣਦੀ ਆ, ਇਹ ਤਾਂ ਥੋੜ੍ਹਾ ਇਕੱਲਾ ਬੰਦਾ ਵੀ ਅੱਕ ਜਾਂਦਾ ਫਿਰ।
ਸਹੀ ਗੱਲ ਆ। ਇੱਕ ਮਿੰਟ ਪਿੱਛੇ ਵੀ ਦਿਖਾ ਦੇ।
ਹਾਂ।
ਹਾਂ ਇਹਨੂੰ ਆਪਾਂ ਬਾਹਰ ਕੱਢ ਲਈਏ ਹੁਣ।
ਇੱਥੇ ਚੈੱਕ ਕਰੋ ਥਾਂ ਕਿੰਨਾ ਨਰਮ ਸੀ, ਇੱਥੇ ਮੱਕੀ ਬੀਜੀ ਆ, ਰੂਟਾਵੇਟਰ ਮਾਰਿਆ ਸੀ। ਬਹੁਤ ਬੈਠੀ, ਬਹੁਤ ਜ਼ਿਆਦਾ ਆ, ਤੁਸੀਂ ਮੰਨਣਾ ਨਹੀਂ, ਮੈਂ ਕਹਿੰਦਾ ਵੀ ਚਾਰ ਚਾਰ ਉਂਗਲ ਤੋਂ ਵੱਧ ਹੀ ਆ। ਚੰਗੀ ਆਰਟ ਲੱਗ ਕੇ ਆਇਆ। ਦੇਖੋ ਹਿਸਾਬ ਕਿਤਾਬ ਕਰੋ ਚੈੱਕ, ਨਾਲੇ ਗਿੱਲ ਆ ਇੱਥੇ ਪੂਰੀ, ਚਾਰ ਉਂਗਲੋਂ ਵੱਧ ਹੀ ਆ। ਦੇਖੋ ਚਾਰ ਪੰਜ ਉਂਗਲਾਂ ਘੱਟੋ ਘੱਟ। ਕਿਹੜੇ ਗੇਅਰ ਚ ਲਿਆਂਦੇ? ਅੱਛਾ ਦੂਏ ਮੀਡੀਅਮ, ਠੀਕ ਹੈ। ਫਿਰ ਟਰਾਲੀ ਫੁੱਲ ਵੀ ਆ, ਟਰਾਲੀ ਫੁੱਲ ਵੀ ਆ।
ਆ ਦੂਆ ਮੀਡੀਅਮ ਸੀਗਾ, ਪਹਿਲੇ ਚ ਨਹੀਂ ਦਬਣਾ ਇਹ।
ਉਦਣ ਉਦਣ ਤੋਂ ਤਾਂ ਵੱਧ ਮਾਰ ਲਿਆ, ਇੱਕ ਸੌ ਅੱਸੀ ਉਸੀ ਹੈਗਾ ਆਰਾਮ ਨਾਲ, ਆਰਾਮ ਨਾਲ।
ਹੁਣ ਗੇਅਰ ਵੀ ਦੂਜਾ ਮੀਡੀਅਮ ਸੀ, ਖੱਤਾ ਪੋਲਾ ਬਹੁਤ, ਰੂਟਾਵੇਟਰ ਨਾਲ ਤਾਂ ਪੱਟਿਆ।
ਹਾਂ ਐ ਇੱਥੇ ਤੱਕ ਬੈਠੀ ਯਾਰ, ਆ ਵੀ ਬਹਿ ਕੇ ਗਈ ਆ, ਦੇਖ ਸਾਰੀ ਬਹਿ ਕੇ ਗਈ ਆ।
ਆਹ ਇੱਥੇ ਵੀ ਬਹਿ ਕੇ ਗਈ ਆ, ਇੱਥੋਂ ਵੀ ਬਹਿ ਕੇ ਗਈ ਆ, ਇੱਥੋਂ ਪਤਾ ਲੱਗਦਾ ਸੀ।
ਹਾਂ
ਆਹ ਦੇ ਇੱਥੋਂ ਕਿੰਨੀ ਖੁੱਬੀ ਆ,
ਹੂੰ ਟਰੈਕਟਰ ਦੇ ਥੱਲੇ ਨਹੀਂ ਆਉਂਦਾ, ਥੱਲੇ ਜਾਂਦਾ ਆ, ਥੱਲੇ ਜਾਂਦਾ ਆ, ਥੱਲੇ ਆਉਂਦਾ ਨਹੀਂ।
ਥੱਲੇ ਜਾਂਦਾ। ਮੈਂ ਪਹਿਲਾਂ ਪਹਿਲਾਂ ਮੀਡੀਅਮ ਪਾਉਣ ਲੱਗਾ ਸੀ, ਮੁੜ ਕੇ ਫਿਰ ਮੈਂ ਦੂਆ ਮੀਡੀਅਮ ਹੀ ਰੱਖ ਲਿਆ। ਮੈਂ ਕਿਹਾ ਤੇ ਦੂਏ ਮੀਡੀਅਮ 'ਚ ਜਾਣ ਦੇ।
ਹੂੰ ਉਹਨਾਂ ਟਰੈਕਟਰ ਨੂੰ ਤਾਂ ਕੋਈ ਪਰਵਾਹ ਨਹੀਂ, ਚੰਗਾ ਦਬ ਗਿਆ।
ਪਰ ਮਿੱਤਰੋ ਇਹ ਇਹ ਜਿਹੜਾ ਨਾ ਤਾਂ ਇਦਾਂ ਖਿੱਚਣ ਵਾਲਾ ਸੀਗਾ, ਜਾਂ ਪਹਿਲਾ ਮੀਡੀਅਮ ਜਾਂ ਤੀਆ ਲੋ ਆ ਇੱਥੋਂ ਆ ਇਦਾਂ ਦੀ ਖਿਚਾਈ 'ਚ ਖਿਚਾਉਣ ਵਾਲਾ ਗੇਅਰ ਆਪਾਂ ਦੂਏ 'ਚ ਲਗਾਏ ਆ ਇੱਥੋਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਇਦਾਂ ਨਰਮ ਬਹੁਤ ਆ, ਨਰਮ।
ਨਰਮ ਬਹੁਤ ਆ, ਪੋਲਾ ਬਹੁਤ ਆ, ਉਹਦੇ ਤਾਂ ਪੁੱਲ ਪੁੱਲ ਕਰੀ ਜਾਂਦਾ ਥਾਂ।
ਹੋ ਹੋ ਹੂੰ
ਇੱਥੇ ਵੀ ਹੈ ਨਾ ਪਾਣੀ ਟੁੱਟਾ ਸੀਗਾ ਪਹਿਲਾਂ ਖਾਲੇ ਦਾ, ਤੇ ਆਹ ਤੇ ਇੱਥੇ ਵੀ ਟਰਾਲੀ ਕਾਫੀ ਬੈਠੀ ਆ, ਦੇਖੋ ਕਾਫੀ ਬੈਠੀ ਆ ਟਰਾਲੀ ਤਾਂ। ਆਹ ਖੱਤਾ ਵੀ ਐਨ ਪੂਰਾ ਰੂੰ ਵਰਗਾ ਆ।
ਤੇ ਟਰਾਲੀ ਦੇ ਵਿੱਚ ਫੁੱਲ ਦੇ ਵਿੱਚ ਤਕਰੀਬਨ ਇੱਕ ਸੌ ਪਚਾਸੀ ਅੱਸੀ ਪਚਾਸੀ ਕੁਆਂਟਲ weight ਖੁੱਲਾ ਡੁੱਲਾ ਪੈ ਜਾਂਦਾ ਆ। ਤੇ ਆਹ ਦੇਖ ਲਓ ਵੀ ਲੀਹਾਂ ਕਿੰਨੀਆਂ ਕਿੰਨੀਆਂ ਪੈ ਗਈਆਂ। ਇਹ ਰੂਟਾਵੇਟਰ ਨੇ ਐਨ ਪੱਟ ਪੱਟ ਕੇ ਪੋਲਾ ਕੀਤਾ ਪਿਆ ਖੇਤ।
ਲਓ ਵੀ ਵੀਰੋ, ਭਾਈ ਟਰੈਕਟਰ ਲੈ ਕੇ ਆਉਣ ਲੱਗਾ ਆ। ਇੱਕ ਤਾਂ ਚੜ੍ਹਾਈ ਆ, ਚੜ੍ਹਾਈ ਦੇ ਨਾਲ ਨਾਲ ਤੁਸੀਂ ਇਹ ਲਾ ਲਓ ਵੀ ਰੇਤਾ ਪੂਰਾ ਆ, ਟਾਇਰ ਦੀ ਗ੍ਰਿਪ ਨਹੀਂ ਬਣਦੀ, ਟਾਇਰ ਛੱਡੋ ਪੈਰ ਦੀ ਗ੍ਰਿਪ ਨਹੀਂ ਬਣਦੀ। ਠੀਕ ਹੈ, ਹੁਣ ਇੱਥੋਂ ਪੂਰਾ ਖਿੱਚ ਕੇ ਆਉਣਾ ਆ ਟਰੈਕਟਰ।